ਕੀ ਨਾਮ ਉਹਨਾਂ ਦਾ?
ਉਹਨਾਂ ਦਾ ਬਲਦੇਵ ਸਿੰਘ ਨਾਮ ਆ ਜੀ।
ਅੱਛਾ ਜੀ।
ਹਾਂਜੀ, ਮੇਰਾ ਬ੍ਰਦਰ, ਮੇਰਾ ਭਰਾ ਵਾ, ਵੱਡਾ ਬ੍ਰਦਰ ਲੱਗਦਾ ਮੇਰਾ।
ਉਹ ਕੀ ਲੱਗਦੇ ਤੁਹਾਡੇ? ਹਾਂਜੀ।
ਤੇ ਉਹ ਮੈਸਨ ਦਾ ਕੰਮ ਕਰਦਾ ਸੀ। ਉਹ ਮੁੰਡੇ ਦਾ ਹਰਪ੍ਰੀਤ ਨਾਲ ਲੱਗਦੀ ਸੀ ਉਹਦੀ, ਤੇ ਉਹਨਾਂ ਨੇ ਨਾ ਰਾਤ ਦਾ ਜਾ ਕੇ ਉੱਥੇ ਥਾਂ ਤੇ ਮਾਰ ਕੇ ਤੇ ਸੁੱਟ ਦਿੱਤਾ ਵਾ ਉਹਨੂੰ।
ਕਿੱਥੇ ਮਾਰਿਆ ਗਿਆ ਉਹਨਾਂ ਨੂੰ?
ਆਪਣੇ ਸੂਜੇ ਵਾਲੀ ਜੀ।
ਸੂਜਾ ਕਾਲੇ।
ਇਹ ਜਿਹੜਾ ਮੁੰਡਾ ਹਰਪ੍ਰੀਤ ਆ, ਜਿਹੜਾ ਤੁਸੀਂ ਨਾਂ ਲੈਂਦੇ ਆ, ਉਹ ਕਿੱਥੋਂ ਦਾ ਵਾ?
ਹਾਂਜੀ, ਉਹ ਆਪਣੇ ਸੂਜੋ ਕਾਲੀਏ ਦਾ ਬਾਈ।
ਤੁਹਾਨੂੰ ਉਹਨਾਂ ਤੇ ਸ਼ੱਕ ਹੈਗੀ?
ਹਾਂ, ਯਕੀਨ ਪੂਰਾ ਜੀ, ਉਹਨਾਂ ਮਾਰਿਆ ਜੀ। ਸਾਨੂੰ ਪੂਰਾ ਯਕੀਨ ਆ ਉਹਨਾਂ ਮਾਰਿਆ ਵਾ, ਕਿਉਂਕਿ ਉਹ ਬੰਦੇ ਲੱਗਦੇ ਸੀ ਉਹਦੇ ਨਾਲ। ਉਹ ਕਹਿੰਦੇ ਸੀ ਕੰਮ ਇਹਦਾ ਕਰਨਾ ਹੀ ਕਰਨਾ। ਇੱਕ ਦੋ ਵਾਰੀ ਅੱਗੇ ਵੀ ਧਮਕੀਆਂ ਨੂੰ ਦਿੱਤੀਆਂ ਸੀ, ਅੱਗੇ ਵੀ ਉਹਦੇ ਬੇਲਚਾ ਮਾਰਨ ਲੱਗਾ ਸੀ, ਉਦੋਂ ਵੀ ਛੁਡਾਇਆ ਉਹਨਾਂ ਘਰ ਵਾਲਿਆਂ ਨੇ, ਉਦੋਂ ਵੀ ਬਚਾਅ ਉਹਦਾ ਹੋਇਆ, ਪਰ ਐਤਕੀ ਦਾ ਬਚਾਅ ਨਹੀਂ ਹੋਇਆ। ਇੱਕ ਦਿਨ ਵਾਸਤੇ ਕੰਮ ਕਰਨ ਆਇਆ ਤੇ ਰਾਤ ਨਾਲ ਉਹਨੂੰ ਇੰਨੀ ਸ਼ਰਾਬ ਪਿਆ ਗਏ ਨਾ, ਆਪ ਸਹੀ ਆ, ਉਹਨੂੰ ਸ਼ਰਾਬ ਪਿਆ ਕੇ ਤੇ ਉੱਥੇ ਲਿਜਾ ਕੇ ਮਾਰ ਦਿੱਤਾ ਵਾ।
ਤੇ
ਸਾਨੂੰ 8:15 ਵਜੇ ਪਤਾ ਲੱਗਾ ਵਾ।
ਪੁਲਿਸ ਦਾ ਕਹਿਣਾ ਕਿ ਉਹਦਾ ਐਕਸੀਡੈਂਟ ਹੋਇਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਪੁਲਿਸ ਵਾਲੇ ਕਹੀ ਜਾਂਦੇ ਆ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਹੋਇਆ ਵਾ। ਕੋਈ ਐਕਸੀਡੈਂਟ ਨਹੀਂ, ਕੋਈ ਕੁਛ ਨਹੀਂ। ਸਾਨੂੰ ਇੰਨਾ ਪਤਾ ਮੋਟਰਸਾਈਕਲ ਨੂੰ ਭੋਰਾ ਵੀ ਝਰੀਟ ਨਹੀਂ ਆਈ, ਮੋਟਰਸਾਈਕਲ ਸਾਈਡ ਤੇ ਖੜਾ, ਡੱਬੇ ਰੋਟੀ ਵਾਲੇ ਕੱਚੇ ਥਾਂ ਤੇ ਪਏ ਹੋਏ ਆ। ਕੁਛ ਇਦਾਂ ਦੀ ਗੱਲਬਾਤ ਨਹੀਂ ਹੋਈ। ਸਾਨੂੰ ਪੂਰਾ ਯਕੀਨ ਆ ਉਹਨਾਂ ਸਾਡੇ ਭਰਾ ਦਾ ਕਤਲ ਕੀਤਾ ਵਾ।
ਤੁਹਾਨੂੰ ਇਹ ਸ਼ੱਕ ਹੈ ਕਿ ਤੁਹਾਡੇ ਭਰਾ ਦਾ ਕਤਲ ਹੋਇਆ?
ਹਾਂਜੀ, ਪੂਰਾ ਯਕੀਨ ਆ ਜੀ ਸਾਨੂੰ। ਫੋਨ ਵੀ ਸਾਡਾ ਅਜੇ ਤੱਕ ਨਹੀਂ ਲੱਭਾ, ਨਾ ਟਰੇਸ ਹੋ ਰਿਹਾ ਨੰਬਰ, ਕੁਛ ਨਹੀਂ ਦਾ ਫੋਨ ਬਾਈ ਵੀ ਨਹੀਂ ਲੱਭਣ ਦਿਆ ਸਾਨੂੰ। ਸਾਡੇ ਫੋਨ ਤੇ ਇੱਕ ਵਾਰ ਗੱਲ ਕਰੀਤੀ ਨੇ, ਹਾਂ ਵੀ ਏਦਾਂ ਤੁਹਾਡਾ ਬੰਦਾ ਮਰਿਆ ਪਿਆ ਇੱਥੇ, ਚੱਕ ਲਓ ਆ ਗਏ, ਇੰਨਾ ਸਾਨੂੰ ਕਿਹਾ ਨੇ।
ਤੁਹਾਨੂੰ ਇਹ ਕਿਹਦਾ ਫੋਨ ਆਇਆ ਜਦੋਂ ਲੱਗਿਆ ਕਿ ਬੰਦਾ ਚੱਕ ਕੇ ਤੁਹਾਡਾ ਮਾਰ ਦਿੱਤਾ?
ਉਹ ਅਸੀਂ ਫੋਨ ਲਾਇਆ ਉੱਥੋਂ ਆਪਦੇ ਫੋਨ ਤੋਂ, ਘਰੋਂ ਲਾਇਆ ਫੋਨ, ਭਾਬੀ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਡਾ ਬੰਦਾ ਮਰਿਆ ਪਿਆ। ਭਾਬੀ ਉਹ ਗੱਲ ਨਹੀਂ ਹੋਈ, ਫਿਰ ਅਸੀਂ ਕੀਤੀ ਆ। ਅਸੀਂ ਕਰਕੇ ਕੀ ਗੱਲ ਹੋਈ, ਉਹ ਕਹਿੰਦਾ ਇੱਥੇ ਬੰਦਾ ਮਰਿਆ ਪਿਆ ਦਾਦਾ, ਆ ਕੇ ਚੱਕ ਲਓ। ਅਸੀਂ ਆਏ ਆ, ਸਰਕਾਰੀ ਗੱਡੀ ਦੇ ਦੌਰਾ ਚੱਕ ਕੇ ਪਾਇਆ ਤੇ ਗਏ ਉੱਥੇ, ਕੋਈ ਵੀ ਸਾਡੀ ਸੁਣਵਾਈ ਨਹੀਂ ਕੋਈ ਕਿਸ ਤਰ੍ਹਾਂ ਦੀ। ਅੱਜ 4 ਦਿਨ ਹੋ ਗਏ ਤੇ ਦੁਨੀਆ ਦੇਖੋ ਕਿੰਨੀ ਸਾਡੇ ਨਾਲ ਬੈਠੀ, ਖੱਜਲ ਖਰਾਬ ਹੋ ਰਹੀ, ਠੰਡੇ ਬੱਚੇ ਨਿੱਕੇ ਨਿੱਕੇ ਖਰਾਬ ਹੁੰਦੇ ਆ।
ਉੱਥੇ ਪਹਿਲਾਂ
ਕੋਈ ਵੀ ਸਾਡੀ ਅੱਜ ਸੁਣਵਾਈ ਨਹੀਂ ਹੁੰਦੀ।
ਉੱਥੇ ਪਹਿਲਾਂ
4 ਦਿਨ ਹੋ ਗਏ ਬੰਦੇ ਫੜਾਏ ਹੋਏ ਆ, ਕੋਈ ਵੀ ਬੰਦੇ ਤੇ ਕਾਰਵਾਈ ਨਹੀਂ ਹੁੰਦੀ।
ਪਹਿਲਾਂ ਹੀ ਉੱਥੇ ਗਏ, ਸਾਨੂੰ ਇਦਾਂ ਨਾ ਮਤਲਬ ਜਦੋਂ ਸਾਨੂੰ ਕਾਲ ਆਈ ਭਾਬੀ ਨੂੰ, ਚਲੋ ਮੈਂ ਵੀ ਕੋਲ ਖੜਾ ਸੀਗਾ, ਤੇ ਉਹਨਾਂ ਦੱਸਿਆ ਕਿ ਜਿੱਦਾਂ ਮਤਲਬ ਇੱਥੇ ਮੁੰਡਾ ਤੁਹਾਡਾ ਪਿਆ ਹੋਇਆ ਕਿ ਉਹਦਾ ਮਤਲਬ ਐਕਸੀਡੈਂਟ ਵਗੈਰਾ ਜੋ ਵੀ ਦੱਸਿਆ ਨਾ। ਉੱਥੇ ਅਸੀਂ ਗਏ, ਜਦੋਂ ਜਾ ਕੇ ਦੇਖਿਆ ਉਹਦਾ ਹਾਲਾਤ, ਮਤਲਬ ਉਹਦੀਆਂ ਦੋਵੇਂ ਬਾਹਾਂ ਤੋੜੀਆਂ ਪਈਆਂ, ਉਹਦੇ ਸਿਰ ਤੇ ਭਾਰੀ ਕੋਈ ਚੀਜ਼ ਨਾਲ ਸੱਟ ਮਾਰੀ ਗਈ। ਫਿਰ ਉੱਥੇ ਜਾ ਕੇ ਜਦੋਂ ਅਸੀਂ ਚਲੋ ਪੁਲਿਸ ਵਾਲਿਆਂ ਨੂੰ ਕਿਹਾ, ਉਹ ਚੱਕ ਕੇ ਖੜਿਆ, ਠੀਕ ਆ। ਬਾਅਦ ਵਿੱਚ ਅਸੀਂ ਜਦੋਂ ਉੱਥੋਂ ਨਿਕਲਣ ਲੱਗੇ, ਮੈਂ ਤੇ ਮੇਰਾ ਭਰਾ ਗੱਡੀ ਤੋਂ, ਉੱਥੇ ਨਾ ਪਹਿਲਾਂ ਕੋਈ ਸੂਜੋ ਕਾਲੀ ਦਾ ਬੰਦਾ ਸੀ, ਫਿਰ ਦੋ ਬੰਦੇ ਆਏ, ਪਤਾ ਨਹੀਂ ਉਹ ਕਿੱਥੋਂ ਦੇ, ਉਹਨਾਂ ਨਾਂ ਲਿਆ ਸੂਜੋ ਕਾਲੀ ਦੇ। ਅਸੀਂ ਉਹਨਾਂ ਨਾਲ ਉੱਥੇ ਉਸ ਟਾਈਮ ਉਹ ਭਾਈ ਦਾ ਫੋਨ ਉੱਥੇ ਹੀ ਸੀਗਾ। ਬਾਅਦ ਵਿੱਚ ਉਹ ਦੋ ਬੰਦੇ ਆਏ, ਫੋਨ ਵੀ ਗਾਇਬ ਹੋ ਗਿਆ। ਅਸੀਂ ਕਿੰਨਾ ਚਿਰ ਬਾਅਦ ਵਿੱਚ ਉੱਥੇ ਗਏ, ਬਾਅਦ ਉੱਥੋਂ ਵੀ ਆਏ, ਸਾਨੂੰ ਪੁਲਿਸ ਵਾਲੇ ਵੀ ਕਹਿੰਦੇ ਮਿੰਟੋ ਮਿੰਟ ਮੁਲਾਜ਼ਾ ਕਰਾਓ, ਆਹ ਕਰੋ, ਉਹ ਕਰੋ। ਅਸੀਂ ਚਲੋ ਆਪਦੇ ਜਿਹੜੇ ਸਿਆਣੇ ਜੀ, ਆਪਣੇ ਮੋਤਬਾਰ ਬੰਦੇ ਸਾਰੇ ਸੱਦੇ, ਉਹ ਕੋਈ ਵੀ ਨੀ, ਮਤਲਬ ਉੱਥੇ ਉਹਨਾਂ ਸਲਾਹ ਕੀਤੀ, ਚਲੋ ਆਪਾਂ ਸਵੇਰੇ ਜੋ ਵੀ ਆ ਗੱਲ ਕਰਾਂਗੇ ਹਨਾ। ਤੇ ਬਾਅਦ ਵਿੱਚ ਸਵੇਰੇ ਅਸੀਂ ਇੱਥੇ ਆਏ ਥਾਣੇ, ਅਸੀਂ ਆਣ ਕੇ ਆਪਣਾ ਸਾਰਾ ਕੁਝ ਦੱਸਿਆ ਇਦਾਂ ਇਦਾਂ। ਕਦੇ ਕੋਈ ਥਾਣੇਦਾਰ ਉੱਥੇ ਖੜ ਜਾਂਦਾ, ਕਦੇ ਕੋਈ ਉੱਥੇ ਖੜ ਜਾਂਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਗੋਂ ਅਸੀਂ ਆਪਣੇ ਜਿਹੜੇ ਮੁਜਰਮ ਆ, ਜਿਨ੍ਹਾਂ ਦੇ ਸਾਨੂੰ ਪੂਰਾ ਯਕੀਨ ਆ ਇਹ ਬੰਦੇ ਕੰਮ ਕਰਦੇ ਪਏ ਆ, ਭਾਈ ਨਾਲ ਲਾਗਦਾੜ ਆ, ਉਹਨਾਂ ਨੂੰ ਅਸੀਂ ਜਾ ਕੇ ਆਪਣੀਆਂ ਗੱਡੀਆਂ ਤੇ ਫੜ ਫੜ ਕੇ ਲਿਆਉਂਦੇ ਆ।
ਜਿਹੜੇ ਪੁਲਿਸ ਨੇ ਬੰਦੇ ਅਰੈਸਟ ਕੀਤੇ, ਕੀ ਲੱਗ ਰਿਹਾ ਉਹਨਾਂ ਨੇ ਕਤਲ ਕੀਤਾ ਤੁਹਾਡੇ ਭਰਾ ਦਾ?
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਵਾਇਆ ਗਿਆ ਜਾਂ ਕੀਤਾ, ਠੀਕ ਆ, ਇਹ ਉਹਨਾਂ ਦਾ ਹੀ ਕੰਮ ਆ, ਸਾਨੂੰ ਯਕੀਨ ਆ ਇਹ ਚੀਜ਼ ਦਾ।
ਦੱਸੋ ਦੱਸੋ ਦੱਸੋ।
ਭਾਈ ਨਾਲ ਪਹਿਲਾਂ ਵੀ ਉਹ ਚੀਜ਼ ਦੀ ਲਾਗਦਾੜ ਕਰਦੇ ਸੀਗੇ, ਹੁਣ ਉਹਨਾਂ ਨੂੰ ਪੁੱਛ ਲਓ ਕਿਹੜੀ ਗੱਲ ਦੀ ਲਾਗਦਾੜ ਆ ਉਹਨਾਂ ਨਾਲ, ਕਿਹੜੀ ਗੱਲੋਂ ਕਰਦੇ ਪਏ ਆ ਉਹਨਾਂ ਨਾਲ ਹਨਾ। ਇਹ ਤਾਂ ਸਾਰਾ ਕੁਝ ਉਹ ਹੀ ਦੱਸਣਗੇ। ਕੋਈ ਕਾਰਵਾਈ ਨਹੀਂ ਉਹਨਾਂ ਨੂੰ, ਮਤਲਬ ਮਾਸਾ ਜਿੰਨਾ ਵੀ ਇੱਕ ਇੱਕ ਜਿੱਦਾਂ ਮਤਲਬ ਦੌਕਾ ਤੱਕ ਨਹੀਂ ਵੱਜ ਰਿਹਾ।
ਹਾਂਜੀ, ਉਹਨਾਂ ਨੂੰ ਕੁਰਸੀਆਂ ਤੇ ਬਾਇਆ। ਅਸੀਂ ਸਗੋਂ ਅਸੀਂ ਤਾਂ ਖੜ ਕੇ ਸਾਰਾ ਦਿਨ ਇੱਥੇ ਠੰਡ 'ਚ ਖੜੇ ਰਹੇ ਆ, ਕੋਈ ਸੁਣਵਾਈ ਨਹੀਂ। ਉਹ ਅੰਦਰ ਬਹਿ ਕੇ ਆਰਾਮ ਨਾਲ ਬੈਠੇ ਆ।
ਜੇ ਇਸ ਤੋਂ ਬਾਅਦ ਤੁਹਾਡੇ ਕੋਈ ਸੁਣਵਾਈ ਨਹੀਂ ਹੋਈ, ਅਗਲਾ ਸਟੈਪ ਕੀ ਹੈ ਤੁਹਾਡਾ?
ਅਸੀਂ ਤੇ ਫਿਰ ਉੱਪਰ ਹੀ ਦਰਖਾਸਤ ਦਿਆਂਗੇ।
ਕਾਰਵਾਈ ਕਰਾਂਗੇ, ਰੋਡ ਜਾਮ ਕਰਾਂਗੇ।
ਪੂਰੀ ਕਾਰਵਾਈ ਕਰਾਂਗੇ, ਆਪਣਾ ਰੋਡ ਜਾਮ ਕਰਾਂਗੇ, ਪੂਰਾ ਧਰਨੇ ਲਾਏ ਜਾਣਗੇ। ਆਪਣੇ ਜਿਹੜੇ ਜਿੰਨੇ ਵੀ ਸਾਡੇ ਮਤਲਬ ਰਿਸ਼ਤੇਦਾਰ ਜੋ ਵੀ ਆ, ਸਾਰੇ ਸਾਡੇ ਨਾਲ ਇਹ ਚੀਜ਼ ਨੂੰ ਮੰਨਦੇ ਆ। ਅਸੀਂ ਆਣ ਕੇ ਤੇ ਰੋਡ ਜਾਮ ਕੀਤਾ ਜਾਏਗਾ ਸਾਡੇ ਨਾਲ।
ਰਾਤ ਨੂੰ ਇੱਕ ਨੌਜਵਾਨ ਦੀ ਸੜਕ ਤੋਂ ਲਾਸ਼ ਮਿਲਦੀ ਹੈ, ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਲੱਗ ਰਿਹਾ ਤੁਹਾਨੂੰ?
11/1/2026 ਨੂੰ ਕਰੀਬ 8 ਵਜੇ ਸਾਨੂੰ ਫੋਨ ਆਇਆ ਵੀ ਇੱਥੇ ਐਕਸੀਡੈਂਟ ਹੋਇਆ ਤੇ ਮੌਕੇ ਤੇ ਸਾਡੇ ਥਾਣੇਦਾਰ ਸਾਹਿਬ ਗਏ, ਜਾ ਕੇ ਦੇਖਿਆ ਵੀ ਡੈੱਡ ਬੋਡੀ ਸੀ, ਪਰ 112 ਵਾਲੀ ਜਿਹੜੀ ਟੀਮ ਆ ਪਹਿਲਾਂ ਹੀ ਪਹੁੰਚੀ ਸੀਗੀ ਤੇ ਉਹਨੂੰ
ਸਰ, ਪਰਿਵਾਰ ਦਾ ਕਹਿਣਾ ਕਿ ਐਕਸੀਡੈਂਟ ਨਹੀਂ ਹੈਗਾ, ਇਹਦਾ ਕਤਲ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਇਹਦੇ ਤਫਤੀਸ਼ ਤੋਂ ਬਾਅਦ ਉਹਦੀ ਕਾਲ ਡਿਟੇਲ ਤੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜੀ ਹੈ ਤੇ ਅਗਲੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ।
ਸਰ, ਜਿਨ੍ਹਾਂ ਨੇ ਕਤਲ ਕੀਤਾ, ਪਰਿਵਾਰ ਨੇ ਤੁਹਾਨੂੰ ਉਹ ਬੰਦੇ ਵੀ ਦਿੱਤੇ, ਨੌਜਵਾਨ ਵੀ ਦਿੱਤੇ, ਉਹ ਕਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਉਹਨਾਂ ਦੇ ਨਾਂ ਲਿਖੇ ਨੇ ਡੀਡੀਆਰ ਵਿੱਚ, ਡੀਡੀਆਰ ਵਿੱਚ ਨਾਂ ਲਿਖੇ ਨੇ। ਪੋਸਟਮਾਰਟਮ ਰਿਪੋਰਟ ਤੇ ਕਾਲ ਡਿਟੇਲ ਤੋਂ ਤਸਦੀਕ ਤੋਂ ਬਾਅਦ ਜਿਹੜੀ ਕਾਰਵਾਈ ਫਿਰ ਅਮਲ ਵਿੱਚ ਲਿਆਂਦੀ।
ਸਰ, ਇਸ ਤੋਂ ਬਾਅਦ ਤੁਸੀਂ ਕੋਈ ਸੀਸੀਟੀਵੀ ਕੈਮਰੇ ਵੀ ਦੇਖੇ, ਕੰਘਾਲੇ, ਕੁਝ ਆਇਆ ਉਹਨਾਂ ਦੇ ਵਿੱਚ?
ਹਾਂ ਹਾਂ, ਸੀਸੀਟੀਵੀ ਕੈਮਰੇ ਵੇਖੇ ਨੇ, ਪਰ ਉਹਨਾਂ ਦੇ ਵਿੱਚ ਅਜੇ ਕੋਈ ਮਿਲਿਆ ਨਹੀਂ, ਹੋਰ ਅੱਗੇ ਚੱਲ ਰਹੀ ਆ।